ਜਦੋਂ ਤੱਕ ਸਾਨੂੰ ਆਪਣੀ ਗਲਤੀ ਨਜ਼ਰ ਨਹੀਂ ਨਾ ਆਉਂਦੀ, ਅਸੀਂ ਜ਼ਿੰਦਗੀ 'ਚ ਤਰੱਕੀ ਨਹੀਂ ਕਰ ਸਕਦੇ, ਤੇ ਅਸੀਂ ਗਲਤੀ ਮੰਨਦੇ ਹੀ ਨਹੀਂ ਕਦੀ। ਬਹਾਨੇ ਸਾਡੇ ਕੋਲ ਬਹੁਤ ਨੇ। ਨਹੀਂ ਜੀ, ਅਸੀਂ ਆਪਣੀ ਗਲਤੀ ਨੂੰ ਕਦੀ ਗਲਤੀ ਨਹੀਂ ਮੰਨਦੇ ਔਰ ਗਲਤੀ ਨੂੰ ਸਹੀ ਸਿੱਧ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸੇ ਕਰਕੇ ਸੰਸਾਰ ਤੇ ਭਟਕ ਰਹੇ ਹਾਂ। ਸਾਹਿਬ ਕਿਰਪਾ ਕਰਨ, ਜਿਨ੍ਹਾਂ ਦੇ ਅੰਦਰ ਪਿਆਸ ਜਾਗੀ ਹੈ, ਪਿਆਸ ਜਾਗੀ ਹੈ ਪਰਮੇਸ਼ਰ ਦੇ ਮਿਲਣ ਦੀ। ਦਰਸ ਪਿਆਸ ਮੇਰਾ ਮਨ ਮੋਹਿਓ, ਕਾਢੀ ਨਰਕ ਤੇ ਧੂਰ। ਸੰਤ ਪ੍ਰਸਾਦ ਮਿਲਿਓ ਸੁਖ ਦਾਤਾ, ਬਿਨਸੀ ਹਉਮੈ ਹੂੰ। ਜਿਨ੍ਹਾਂ ਨੂੰ ਕਿਰਪਾ ਹੋਈ ਹੈ, ਸੰਤ ਪ੍ਰਸਾਦ ਮਿਲਿਓ ਸੁਖ ਦਾਤਾ, ਜਿਨ੍ਹਾਂ ਨੂੰ ਪ੍ਰਾਪਤੀ ਹੋਈ ਹੈ ਸੁਖ ਦਾਤਾ ਪਰਮੇਸ਼ਰ ਕਹੀਏ, ਰੱਬ ਕਹੀਏ, ਸੁੱਖਾਂ ਦਾ ਦਾਤਾ ਗੁਰੂ ਹੈ, ਪਰਮੇਸ਼ਰ ਹੈ, ਰੱਬ ਹੈ, ਵਾਹਿਗੁਰੂ ਹੈ। ਬਿਨਸੀ ਹਉਮੈ ਹੂੰ, ਜਿਨ੍ਹਾਂ ਦੀ ਹਉਮੈ ਬਿਨਸ ਗਈ ਨਾ, ਉਹਨਾਂ ਨੂੰ ਸੁੱਖਾਂ ਦਾ ਦਾਤਾ ਮਿਲਿਆ, ਜਿਨ੍ਹਾਂ ਦੀ ਮੈਂ ਮਰ ਗਈ ਹੈ। ਤੇ ਜੇ ਅਜੇ ਮੈਂ ਬਣੀ ਹੋਈ ਹੈ ਨਾ ਕਿ ਮੈਂ, ਫਿਰ ਅਜੇ ਗੱਲ ਨਹੀਂ ਬਣੀ। ਉਹ ਮੈਂ ਨਹੀਂ ਜਨਮਾਂ ਦੇ ਜਨਮ ਲਾ ਦੇਣੇ ਨੇ, ਮਨੁੱਖ ਦੀ ਮੈਂ ਨਹੀਂ ਮਰਦੀ। ਕਿਹਾ ਜਾਏ ਵੀ ਮੈਂ ਹੈ ਕੀ, ਦਿਖਾ ਤਾਂ ਸਹੀ, ਕੁਛ ਨਹੀਂ ਕਹਿ ਸਕਦਾ ਵੀ ਮੈਂ ਹੈ ਕੀ। ਨਾ ਮੈਂ ਅੱਖਾਂ, ਨਾ ਮੈਂ ਇਹਦੇ ਵਿੱਚ ਜਿਹੜਾ ਸਰੀਰ 'ਚ ਸਵਾਸ ਚੱਲ ਰਿਹਾ, ਨਾ ਮੈਂ ਇਹ, ਨਾ ਮੈਂ ਬੁੱਧ ਹੈ ਕੀ। ਜਿਵੇਂ ਬੁੱਲੇ ਨੇ ਕਿਹਾ ਸੀ ਨਾ, ਕੀ ਜਾਣਾ ਮੈਂ ਕੌਣ ਮੈਂ ਬੁੱਲਿਆ। ਕਿਉਂਕਿ ਜਦੋਂ ਤੱਕ ਸਾਨੂੰ ਗੁਰੂ ਦੀ ਕਿਰਪਾ ਨਾਲ ਸੋਝੀ ਨਹੀਂ ਨਾ ਪੈਂਦੀ, ਸਾਨੂੰ ਗਿਆਨ ਨਹੀਂ ਹੋ ਸਕਦਾ ਅਸੀਂ ਕੌਣ ਆ, ਮੈਂ ਕੌਣ ਆ। ਰਾਮ ਰੰਗ ਰਾਤੇ ਦਾਸ ਨਾਨਕ ਨਾਮ ਦੇ ਰੰਗ ਦੇ ਵਿੱਚ ਜਿਹੜੇ ਰਤੇ ਗਏ, ਉਹਨਾਂ ਦੀ ਹਉਮੈ ਖਤਮ ਹੈ, ਉਹ ਤਾਂ ਹੀ ਨਾਮ ਦੇ ਰੰਗ ਵਿੱਚ ਰਤੇ ਗਏ। ਪੜ੍ਹਦੇ ਹਨ, ਦਰਗਹਿ ਮਿਲਦਾ ਥਾਂ ਗੁਰਾਂ ਦੇ ਨਾਲ ਰਤਿਆ। ਜਿਹੜਾ ਗੁਰੂ ਦੇ ਨਾਲ ਨਾਮ ਦੇ ਨਾਲ ਰਤਿਆ ਗਿਆ, ਉਹਦੀ ਹਉਮੈ ਖਤਮ ਹੋ ਗਈ, ਤੇ ਜਿਹਦੀ ਹਉਮੈ ਨਹੀਂ ਉਹੀ ਰਤਿਆ ਗਿਆ, ਉਹਨੇ ਹੀ ਦਰਗਾਹ ਦੇ ਵਿੱਚ ਜਾਣਾ। ਗੁਰੂ ਕਿਰਪਾ ਕਰਨ ਤੇ ਸਾਨੂੰ ਸੋਝੀ ਪਏ।